ਸਾਡੇ ਕੱਦ ਕਾਠ ਵਾਲੀ ਮਿੱਤਰੋ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਹਾਂ। ਥਣ ਲੇਵੇ ਦੀ ਪੂਰੀ ਸਾਫ਼ ਹੈ। ਪਹਿਲਾਂ ਤੁਸੀਂ ਥਣ ਦੇਖੋ ਤੇ ਲੇਵਾ ਦੇਖੋ, ਫਿਰ ਆਪਾਂ ਕਰਦੇ ਹਾਂ ਬਾਈ ਦੇ ਨਾਲ ਗੱਲਬਾਤ। ਫੁੱਲ ਕੱਦ ਕਾਠ ਆ ਤੇ ਫੁੱਲ ਮਿੱਤਰੋ ਬੇਲ ਹੈ, ਚੰਗੀ ਸੋਹਣੀ ਮਿੱਤਰੋ ਮੱਝ ਹੈ। ਤੇ ਪੂਰੀ ਗੱਲਬਾਤ ਬਾਈ ਦੇ ਨਾਲ ਕਰਦੇ ਆ। ਬਾਈ ਦਾ ਕਿਹੜਾ ਪਿੰਡ ਹੈ ਤੇ ਕਿਹੜਾ ਮਿੱਤਰੋ ਜ਼ਿਲ੍ਹਾ? ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਜੀ?
ਠੀਕ ਹੈ ਜੀ।
ਹਾਂ, ਆਪਣਾ ਪਿੰਡ ਹੈਗਾ ਰਾਮੂ ਵਾਲਾ ਕਲਾਂ,
ਕਲਾਂ ਤਹਿਸੀਲ ਤੇ ਜ਼ਿਲ੍ਹਾ ਮੋਗਾ ਜੀ।
ਕਿਆ ਇਹਦੇ ਜੇ ਆਪਾਂ ਮੋਗਾ ਬਾਘਾ ਪੁਰਾਣਾ ਕਿੰਨੇ ਕਿੰਨੇ ਕਿਲੋਮੀਟਰ ਤੇ ਰਹਿ?
ਬਸ ਹੀ ਸੈਂਟਰ ਜੇ ਜੀ ਆ, ਇਧਰੋਂ ਬੱਧਨੀ ਵੀ ਅੱਠ ਨੌਂ ਕਿਲੋਮੀਟਰ ਆ ਤੇ ਬਾਘਾ ਪੁਰਾਣਾ ਵੀ ਨੌਂ ਕਿਲੋਮੀਟਰ ਆ ਤੇ ਮੋਗਾ ਦਸ ਗਿਆਰਾਂ ਕਿਲੋਮੀਟਰ।
ਹਾਂਜੀ, ਹਾਂ, ਚੜਿੱਕ ਦੇ ਬਿਲਕੁਲ ਨੇੜੇ।
ਚੜੈਕ ਦੇ ਨੇੜੇ ਆ ਜੀ, ਇਧਰੋਂ ਬੁੱਟਰ ਦੇ ਨੇੜੇ ਆ।
ਓਕੇ, ਫਿਰਨੀ ਤੇ ਘਰ ਆਪਣਾ ਹਨਾ?
ਹਾਂਜੀ। ਹਾਂਜੀ, ਫਿਰਨੀ ਤੇ ਘਰ ਆ ਜੀ।
ਠੀਕ ਹੈ। ਮੱਝ ਦਾ ਜੇ ਆਪਾਂ ਗੱਲ ਕਰੀਏ ਸੂਆ ਕਿਹੜਾ ਪਹਿਲਾਂ ਤਾਂ?
ਤੀਜਾ ਸੂਆ ਜੀ, ਰੀਨਲ ਸੂੰਦੀ ਹੈ ਜੀ।
ਤੀਜਾ ਸੂਆ ਸੂੰਦੀ ਹੈ। ਹਾਂ, ਕਿਹੜੀ ਜਗ੍ਹਾ ਤੋਂ ਲਈ ਵੀ ਹੈ ਪਹਿਲਾਂ?
ਇਹ ਹਰਿਆਣੇ ਚੋਂ ਆਈ ਸੀ ਜੀ, ਕਿਸੇ ਤੋਂ ਆਪਾਂ ਲਈ ਸੀ, ਆਪਣੇ ਯਾਰ ਦੋਸਤ ਤੋਂ ਹੀ।
ਹਾਂਜੀ, ਠੀਕ ਹੈ, ਓਕੇ ਜੀ।
ਹਾਂਜੀ, ਪਹਿਲੇ ਸੂਏ ਨੇ ਬਾਰਾਂ ਕਿਲੋ ਦਿੱਤਾ, ਦੂਜੇ ਸੂਏ ਪੰਦਰਾਂ ਕਿਲੋ ਦਿੱਤਾ।
ਹਾਂਜੀ, ਓਕੇ।
ਆਪਾਂ ਪੰਦਰਾਂ ਕਿਲੋ ਹੀ ਕਹਿ ਕੇ ਦੇਣੀ ਹੈ, ਸੋਲਾਂ ਵੀ ਦੇ ਸਕਦੀ, ਸਤਾਰਾਂ ਵੀ ਦੇ ਸਕਦੀ, ਬਾਕੀ ਤਿਆਰੀ ਦੇ ਹਿਸਾਬ ਨਾਲ ਪਾਰਖੂ ਬੰਦੇ ਨੇ ਜੀ।
ਹਾਂ, ਚੰਗੀ ਤਿਆਰੀ ਹੈ ਹਨਾ?
ਹਾਂਜੀ ਹਾਂਜੀ।
ਤੋਰੋ ਜੀ ਇੱਕ ਵਾਰੀ ਇਹਨੂੰ। ਫੁੱਲ ਕੱਦ ਕਾਠ ਆ, ਫੁੱਲ ਮਿੱਤਰੋ ਬੇਲ ਚੰਗੀ।
ਇੱਕ ਹੋਰ ਆ ਜੀ, ਇਹ ਦੋਨੇ ਪਾਸੇ ਬਹਿ ਕੇ ਚੋ ਸਕਦੇ ਆ।
ਹਾਂਜੀ, ਠੀਕ ਹੈ।
ਇਹ ਤਾਂ ਹੁਣ ਗੇੜਾ ਜਾਂ ਮਾੜਾ ਜਿਹਾ ਖਾਦਾ, ਤੁਹਾਨੂੰ ਵੇਖ ਕੇ ਖਣੀ ਡਾਕਟਰ ਆ ਗਿਆ, ਸਾਡੇ ਆਉਂਦਾ ਹੀ ਪੱਗ ਵਾਲਾ ਡਾਕਟਰ, ਤੇ ਜਾਣੀ ਕਿ ਵੀ ਬਾਹਲੀ ਸੀਲ ਆ, ਬਸ ਭਲਾ ਹੀ ਜਵਾਕ ਚੋਈ ਜਾਵੇ, ਉਵੇਂ ਨਹੀਂ ਕੋਈ ਗੱਲ।
ਹਾਂਜੀ, ਠੀਕ ਹੈ, ਓਕੇ ਜੀ, ਓਕੇ। ਕੋਈ ਭੂਰ ਸਿੱਟਾ ਸਰਲਾ ਜਾਂ ਕੋਈ ਭਾਰ ਦੀ?
ਨਹੀਂ ਨਹੀਂ, ਉਹ ਗਾਰੰਟੀ ਆ ਜੀ, ਭਾਰ ਦੀ ਵੀ ਗਾਰੰਟੀ ਆ।
ਠੀਕ ਹੈ, ਸੂਣ ਦੇ ਬਿਲਕੁਲ ਨੇੜੇ ਆ ਹਨਾ?
ਹਾਂਜੀ ਹਾਂਜੀ, ਕੱਲ ਨੂੰ ਦਿਨ ਪੂਰੇ ਆ, ਸੂਪੇ ਅੱਜ ਰਾਤ ਨੂੰ ਸੂਪੇ
ਹਾਂਜੀ, ਨਹੀਂ ਮੇਰੇ ਹਿਸਾਬ ਨਾਲ ਹਜੇ ਦੋ ਤਿੰਨ ਦਿਨ ਕੱਢਦੀ ਆ, ਪੁੜੇ ਤੋੜੇ ਨਹੀਂ ਨਾ।
ਤੇ
ਫੁੱਲ ਵਜਣ ਆ, ਫੁੱਲ ਕੱਦ ਕਾਠ ਆ ਮੇਰੇ, ਚੰਗੀਆਂ ਮੱਝਾਂ ਦੇ ਵਿੱਚੋਂ ਆਉਂਦੀ ਹੈ। ਪਿੰਡ ਹੈਗਾ ਬਾਈ ਦਾ ਰਾਮੂ ਵਾਲਾ ਕਲਾਂ ਤੇ ਚੜਿੱਕ ਦੇ ਬਿਲਕੁਲ ਨੇੜੇ, ਜਿੱਥੇ ਚੜਿੱਕ ਮੇਲਾ ਲੱਗਿਆ ਸੀ ਪਿਛਲੇ ਸਾਲ, ਪਸ਼ੂ ਪਸ਼ੂ ਮੇਲਾ ਲੱਗਿਆ ਸੀ।
ਹਟ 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 ਹਟ
ਘਰੇਲੂ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ। ਚੰਗੀਆਂ ਮੱਝਾਂ ਦੇ ਵਿੱਚੋਂ ਫੇਰ ਕਹਿੰਦੇ ਵੀ ਆਉਂਦੀ ਆ, ਕਿਸੇ ਪਾਸੋਂ ਮਿੱਤਰੋ ਹੱਥ ਨਹੀਂ ਧਰਾਉਂਦੀ। ਪੰਦਰਾਂ ਕਿਲੋ ਬਾਈ ਕਹਿੰਦਾ ਵੀ ਦੁੱਧ ਦਿੱਤਾ ਦੂਜੇ ਸੂਏ ਦਾ, ਪਹਿਲੇ ਸੂਏ ਹਰਿਆਣੇ ਦੇ ਵਿੱਚੋਂ ਆਈ ਸੀ।
ਹਟ, ਪਿੱਛੋਂ ਦਿਖਾ ਦਿਓ ਚੱਜ ਨਾਲ।
ਤਿਆਰੀ ਤਿਆਰੀ ਬਹੁਤ ਸੋਹਣੀ ਹੈ ਤੇ ਬਹੁਤ ਚੰਗਾ ਹਵਾਨਾ, ਥਣਾ ਦਾ ਗੈਪ ਸਾਈਜ਼ ਦੇਖੋ ਤੇ ਚੰਗੀ ਹੱਥੀ ਚਵਾਈ ਵਾਲਾ ਥਣਾ ਮਿੱਤਰੋ, ਬਹੁਤ ਸੋਹਣਾ ਮੁੱਠੀ ਵਾਲਾ ਥਣਾ। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਆਪਾਂ ਰੇਟ ਫਿਰ ਕੀ ਕਰਤਾ ਜੀ ਇਹਦਾ?
ਰੇਟ ਜੀ ਇੱਕ ਲੱਖ ਪਚਾਸੀ ਹਜ਼ਾਰ ਆ, ਮਾਨਤਾਨ ਕਰਾਂਗੇ।
ਹਾਂਜੀ ਹਾਂਜੀ,
ਤੇ ਫੋਨ ਨੰਬਰ ਆਪਣਾ ਹੈਗਾ ਜੀ ਅਠਾਨਵੇਂ ਸੱਤ ਸੌ ਸੱਠ,
ਅਠਾਨਵੇਂ ਸੱਤ ਸੌ ਸੱਠ
ਹਾਂਜੀ, ਛੱਤੀ ਨੌ ਉਨਤਾਲੀ।
ਸੱਤੀ ਨੌ ਉਨਤਾਲੀ।
ਹਾਂਜੀ,
ਠੀਕ ਹੈ।
ਫਿਰ ਆਪਾਂ ਗੱਲ ਕਰਦੇ ਆਂ ਵੀ ਦੁੱਧ ਮਤਲਬ ਕੱਢੂ ਕੱਢੂਗੀ ਤਾਂ ਸੋਲਾਂ ਸਤਾਰਾਂ ਹਨਾ?
ਕੱਢੂਗੀ ਸੋਲਾਂ ਸਤਾਰਾਂ, ਆਪਾਂ ਵਪਾਰੀਆਂ ਵਾਲਾ ਕੰਮ ਤਾਂ ਹੈ ਨਹੀਂ ਜੀ, ਪਹਿਲੀ ਵਾਰ ਵੀਡੀਓ ਬਣਾਉਣ ਲੱਗੇ ਆ ਵੀ ਕਹਿ ਦਗੇ ਜੀ ਸਤਾਰਾਂ ਚੋਇਆ ਵੀਹ ਦਊਗੀ, ਉਹੋ ਜੀ ਗੱਲ ਨਹੀਂ।
ਠੀਕ ਹੈ, ਠੀਕ ਹੈ ਜੀ। ਮਤਲਬ ਵੀ ਪੰਦਰਾਂ ਚ ਹੋਇਆ ਵਾ ਤੁਹਾਡਾ?
ਪੰਦਰਾਂ ਚੋਇਆ ਵਾ ਤੇ ਸੋਲਾਂ ਦੇ ਦੇ, ਪੰਦਰਾਂ ਦੇ ਦੇ, ਉਹ ਅਗਲੇ ਦੀ ਸੇਵਾ ਤੇ ਆ।
ਓਕੇ, ਠੀਕ ਹੈ। ਹਾਂਜੀ, ਹੁਣ ਇਹਦੇ ਗਾਹਾਂ ਗਾਹਾਂ ਟੀਕਾ ਕਿਹੜਾ ਲੱਗਿਆ ਵਾ?
ਹਾਂਜੀ, ਉਹ ਆਪਾਂ ਭੁੱਲ ਗਏ ਸੀ। ਸੀਮਨ ਲੱਗਾ ਜੀ C I R B Hisar ਤਰਤਾਲੀ ਚੁਰੰਜਾ ਦਾ।
ਹਾਂਜੀ, ਤਰਤਾਲੀ ਚੁਰੰਜਾ।
ਹਾਂਜੀ।
ਓਕੇ। ਸੋ ਦਿਨ ਮਿੱਤਰੋ ਬਿਲਕੁਲ ਨੇੜੇ, ਥਣ ਲੇਵੇ ਦੀ ਪੂਰੀ ਸਾਫ਼ ਆ ਤੇ ਤੀਜੇ ਸੂਏ ਸੂਣਾ, ਚੰਗਾ ਕੱਦ ਕਾਠ ਤੇ ਚੰਗਾ ਵਜਨ ਹੈ, ਚੰਗੀਆਂ ਮੱਝਾਂ ਦੇ ਵਿੱਚੋਂ ਮਿੱਤਰੋ ਆਉਂਦੀ ਆ, ਬਹੁਤ ਸੋਹਣੀ ਤਿਆਰੀ। ਤੇ ਪਿੰਡ ਹੈਗਾ ਜੀ ਰਾਮੂ ਵਾਲਾ। ਤੇ ਜੇਕਰ ਕਿਸੇ ਵੀ ਵੀਰ ਭਰਾ ਨੇ ਮਿੱਤਰੋ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਤੇ ਬਿਆਸੀ ਇੱਕ ਸੌ ਚੌਵੀ। ਸੋ ਸਾਰੇ ਵੀਰਾਂ ਦਾ ਧੰਨਵਾਦ।